ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਕਰਦੇ ਹਾਂ, ਨਵੇਂ ਦਿਨ ਦੀ ਸ਼ੁਰੂਆਤ। ਉਮੀਦ ਕਰਦਾ ਸੀ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਇੰਜੋਏ ਕਰ ਰਹੇ ਹੋਵੋਗੇ ਆਪਣੀ ਜ਼ਿੰਦਗੀ ਦਾ। ਸੋ ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਜੀ। ਮੌਸਮ ਜਿਵੇਂ ਜਿਵੇਂ ਕਰਵਟਾਂ ਬਦਲੀ ਜਾਂਦੇ, ਗਰਮੈਸ਼ ਵੀ ਉਵੇਂ ਕਰੀ ਵਧੀ ਜਾਂਦੀ, ਜਿਵੇਂ ਬੱਦਲਵਾਈ ਹੋਈ ਨਸਿਆ ਨਾਲ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਫਿਲਹਾਲ ਆਪਣਾ ਅੱਜ ਦੇ ਬਲੌਗ ਨੂੰ ਆਪਾਂ ਸਟਾਰਟ ਕਰ ਰਹੇ ਹਾਂ ਜੀ। ਤੇ ਅੱਜ ਆਪਣੇ ਜਿਵੇਂ ਆਪਣੀ ਜ਼ਿੰਦਗੀ ਦੀ ਰੂਟੀਨ ਹੈ, ਕੰਮ ਧੰਦੇ ਦੇਖਣ, ਉਸ ਤਰ੍ਹਾਂ ਚੱਲ ਰਹੇ ਜੀ। ਸੋ ਬਣੇ ਰਹੋ ਸਾਡੇ ਬਲੌਗ ਨਾਲ। ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਵੀਡੀਓ ਵਧੀਆ ਹੁੰਦੀ ਲਾਈਕ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਸ਼ੇਅਰ ਕਰਿਆ ਕਰੋ।
ਤੁਸੀਂ ਗਏ ਨਹੀਂ, ਵਧਾਈ ਦੇਣ ਗਏ ਆਪਣੇ ਤੇਰਾ ਨਾ ਬਾਈ।
ਕਾਦੀ ਕਾਦੀ ਵਧਾਈ?
ਆ ਪ੍ਰਧਾਨ ਬਣਾ ਦੇਣੇ ਆਪਣੇ ਖਨੌਰੀ ਮੰਡਲ ਦੇ।
ਅੱਛਾ, ਮੈਂ ਤੈਨੂੰ ਪਹਿਲਾਂ ਕਹਿਣਾ ਸੀ ਮੈਂ ਐਮਐਲਏ ਸਾਹਿਬ ਦੀ ਤਿਆਰੀ ਲੱਗਦੀ ਹੈ ਇਸ ਵਾਸਤੇ ਹੈ।
ਕਿਉਂ ਖੰਨਾ ਸਾਹਿਬ?
ਸਹੀ ਗੱਲ।
ਪੱਕਾ ਪਾਰਟੀ ਪਾਰਟੀ ਬਲਵਿੰਦਰ ਕਰੂਗਾ ਕਰੂਗਾ ਏ।
ਪੱਕਾ। ਪਾਰਟੀ ਅੱਜ ਸ਼ਾਮ ਨੂੰ ਪਾਰਟੀ ਨਾ, ਅੱਜ ਸ਼ਾਮ ਨੂੰ,
ਪੱਕਾ
ਦੇਖੀ ਜੱਟ ਵਾਲੀ ਨਾ ਕਰਦੀ ਕੰਜਰ ਦੇ ਤੂੰ।
ਅੱਜ ਸ਼ਾਮ ਨੂੰ
ਨਾ ਪਾਰਟੀ
ਆਹੋ,
ਪਾਰਟੀ, ਅੱਜ ਸ਼ਾਮ ਨੂੰ ਪਾਰਟੀ ਕਰ ਦਾਂਗੇ ਆਪਾਂ।
ਪਾਰਟੀ ਹੋ ਜੂਗੀ ਅੱਜ, ਇਹ ਪਾਰਟੀ ਕਰੂਗਾ ਅੱਜ।
ਚੱਲ ਠੀਕ ਹੈ ਫਿਰ।
ਮੈਂ ਤੈਨੂੰ ਸਵੇਰੇ ਮੈਂ ਕਹਿੰਦਾ, ਮੈਂ ਮੈਨੂੰ ਦੱਸੀ ਨਹੀਂ ਤੇ
ਆਪਾਂ ਨੂੰ ਫਾਸਟ ਟੈਗ ਵੀ ਨਵਾਂ ਲਵਾ ਲਿਆ ਸੈੱਟ ਐਸ ਬੀ I ਦਾ।
ਹਾਂ, ਤਾਜ਼ਾ ਲਵਾਇਆ, ਤਾਜ਼ਾ।
ਇਹਦਾ ਅਸੀਂ ਉੱਥੇ ਕਿੱਥੇ ਕਹਿੰਦੇ ਕਿ ਪਰ ਰਾਜਪੁਰੇ
ਰਾਜਪੁਰ।
ਠੀਕ ਹੈ, ਫਿਰ ਤੂੰ ਮੇਰੇ ਕੋਲੋਂ ਕਾਰਡ ਲੈ ਜਾਂਦਾ
ਉਹ ਤਾਂ ਸਾਨੂੰ ਹੁਣ
ਕਿਹੜਾ ਕਿਸਾਨ ਜੀ ਹੁੰਦਾ?
ਸੈਂਟਰ ਵਾਲਾ ਜਿਹੜਾ ਉੱਤੇ ਚਲਾਇਆ ਸੀ ਨਾ।
ਚੱਲ ਛੱਡ। ਹਾਂ, ਚੱਲ ਕੋਈ ਗੱਲ ਨਹੀਂ।
ਨਹੀਂ ਫਿਰ ਨਾ ਹੁਣ ਅਸੀਂ ਸਾਡਾ ਡੇਲੀ ਫਿਰ ਹੋਇਆ ਨਾ, ਸਾਨੂੰ ਸਰ ਸੌਖਾ ਹੈ।
ਹੁਣ ਐ ਵੀ ਚੱਲੇ ਸਾਡੇ ਇਹਦੇ ਬਿਨਾਂ ਗੇਅਰ ਅੜਦਾ ਸੀ ਸਾਡਾ, ਹੁਣ ਸਰ ਗਿਆ।
ਮਹਿੰਗੇ ਬਹੁਤ ਪੈਂਦੇ ਸੀ ਜਿੱਥੇ ਜਿੱਥੇ ਜਾਂਦੇ
ਤੇ ਅੱਗੇ ਤੋਂ ਵੀਰੇ ਆਉਣ ਵਾਲਾ ਟਾਈਮ ਇਹਨਾਂ ਦਾ, ਠੀਕ ਹੈ, ਆ ਸਾਂਭ ਲੈ।
ਹੈ। ਹਾਂ
ਆ ਤਾਂ ਬਾਈ ਇੱਕ ਤਾਂ ਅਸਤੀਫਾ ਦੇਗੀ, ਗਗਨ ਕੌਰ ਤਾਂ ਆ ਗਈ ਸਾਡੇ ਚ। ਗਗਨਦੀਪ
ਹੈ
ਉਹਦਾ ਸਿਆਸਤ ਤੇ ਛੱਡ ਗਈ ਵੀਰੇ।
ਸਿਆਸਤ ਸਿਆਸਤ ਛੱਡ ਦੇ, ਇਹ ਤਾਂ ਕਹਿੰਦੇ ਲਿਖ ਕੇ ਪਾਇਆ ਵੀ ਮੈਂ ਸਿਆਸਤ ਤੋਂ ਇਸਤੀਫਾ ਦੇਣੀ ਹੈ।
ਸਿਆਸਤ ਕਾਹਨੂੰ ਛੱਡਦੀ ਐ? ਮੇਰੀ ਗੱਲ ਨੋਟ ਕਰ ਲੈ, ਉਹਨੂੰ ਆਣਾ ਹੀ ਆਣਾ ਪਊਗਾ ਸਤਾਈ ਚ।
ਅੱਛਾ
ਹਾਂਜੀ, ਬੀਜੇਪੀ ਦਾ ਪੱਲਾ ਫੜਨਾ ਹੀ ਉਹਨਾਂ ਨੂੰ, ਨਹੀਂ
ਨੀਕਾ ਪਲੇਅਰ ਨੇ ਕਰ ਰਹੇ ਨੇ।
ਠੀਕ ਹੈ।
ਉਹਦਾ ਬੁਰਾ ਹਾਲ ਹੋਊਗਾ। ਕਾਂਗਰਸ ਆਵੇ ਜਾਂ ਭਾਵੇਂ ਆਮ ਆਵੇ।
ਇਹ ਬਾਬਾ ਵੀ ਆ ਬਈ, ਭਵਿੱਖਬਾਣੀ ਕਰਦਾ, ਜੇ ਕਿਸੇ ਦੇ ਹੱਥ ਉੱਤੇ ਦਿਖਿਆ ਹੁੰਦਾ ਦਿਖਾ ਸਕਦਾ।
ਜੇ ਗਲਤ ਹੋ ਜੇ ਤਾਂ ਆ ਹੁਣ ਦਫ਼ਤਰ ਹੈ, ਦਫ਼ਤਰਾਂ 'ਚ ਪਤਾ ਦੱਸਦੇ ਜੀ ਕਿ ਗਲਤ ਹੋ ਜੇ ਕੰਮ ਹੈ, ਗੱਡਾ ਦਫ਼ਤਰ ਦਫ਼ਤਰ ਜਾ ਕੇ ਤੇ ਭਵਿੱਖਬਾਣੀ ਕਰਾਓ ਹੈ।
ਸਹੀ ਗੱਲ ਹੈ। ਦਫ਼ਤਰ ਗੱਡਾ ਦਫ਼ਤਰ।
ਹੁਣ।
ਕਹਿੰਦੀ ਅਰਸ਼ ਉਹ ਤੂੰ ਸਾਡੀ ਮਾਈ ਹੈ, ਸਤਿ ਸ੍ਰੀ ਅਕਾਲ।
ਮਾਂ ਤੁਸੀਂ ਤਾਂ ਤੁਰ ਵੀ ਗਏ, ਸਾਨੂੰ ਤਾਂ ਐਂ ਅੱਜ ਲਾਉਂਗੇ ਤੁਸੀਂ ਅੱਜ ਅੱਜ ਦਾ ਦਿਨ।
ਆਵਾਂਗੇ। ਬੈਠੇ ਨਹੀਂ ਕਰੇ।
ਫਿਰ ਆ ਗਏ ਫਿਰ ਅਗਲੀ ਦੀ ਨੂੰਹ ਨੌਕਰੀ ਕਰਦੇ ਭਾਈ ਹਨਾ।
ਹੁਣ ਕੀ ਕਰੀਏ?
ਚੰਗਾ ਭਾਈ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ।
ਕੋਈ ਨਾ, ਆਵਾਂਗੇ ਅਸੀਂ, ਬਲਵਿੰਦਰ ਨੂੰ ਲੈ ਕੇ ਆਵਾਂਗੇ।
ਹਾਂ, ਆ ਬਲਜਿੰਦਰ ਲੈ ਕੇ ਆ ਜਾ।
ਹੈਂ?
ਇਹਨੇ ਕਹਿਣਾ
ਹਾਂ, ਆਈ ਕਹਿੰਦੇ।
ਹੋਰ ਉੱਥੇ ਆ ਜਾ। ਹੋਰ ਸੁਵਿੰਦਰ ਕਹਿੰਦੀ ਉਰੇ ਆਪਣੇ ਕੋਲ ਤਾਂ ਮਾਲਿਆ ਹੋਊਗਾ।
ਬਲਜਿੰਦਰ ਲੈ ਮਾਂ, ਬਲਜਿੰਦਰ ਬਥੇਰਾ ਲਿਆਊਗਾ, ਜੇ ਲਿਆਉਣ ਤਾਂ ਆਇਆ ਉਹ ਬਥੇਰਾ ਲਿਆਊਗਾ, ਹੋਰ ਤਾਂ ਕੌਣ ਨਹੀਂ ਲਿਆਉਂਦਾ ਨਾ।
ਹਾਂ ਹੋਰ ਆ ਜਾਓ ਤੁਸੀਂ ਤਿੰਨੇ ਆ ਗਏ।
ਅਸੀਂ ਕਹੀਏ ਬਾਹਲਾ ਕਿਸੇ ਨੂੰ। ਹਾਂ, ਅਸੀਂ ਸਾਰੇ ਆ ਜਾਂਗੇ।
ਇਹ ਵੀ ਅੱਜ ਤੇ ਬੀਬੀ ਉਹ ਦਸਵੰਤ ਵੀ ਆਊ।
ਕੋਈ ਨਾ, ਆ ਜਾਂਗੇ, ਆ ਜਾਂਗੇ, ਕੋਈ ਨੀ, ਜ਼ਰੂਰ।
ਹੋਰ ਆਏ
ਵੱਡੀ ਗੱਡੀ ਲਿਆਵਾਂਗੇ ਤੇ ਹਾਂ, ਰੌਕਸ ਜਾਵਾਂਗੇ।
ਹੋਰ ਰਸਮਿੰਦਰ ਕਹਿੰਦੀ ਆਪਣੇ ਲਵੇ ਕੋਈ ਆਉਂਦਾ ਨਹੀਂ ਹੈਗਾ।
ਹਾਂ,
ਨਾ ਠੱਸ ਕੇ ਨਹੀਂ ਆਉਂਦੇ ਅਸੀਂ। ਫਿਰ ਫਿਰ ਐਂ ਕਰੋ, ਪਿਛਲੇ ਪਿਛਲੇ ਐਤਵਾਰ ਨੂੰ ਆ ਜਿਓ ਤੁਸੀਂ ਫਿਰ।
ਜੇ ਫਸ ਕੇ ਆ ਗਏ ਫੇਰ ਅਸੀਂ ਆ ਨਹੀਂ ਸਕਣੇ।
ਉਦੋਂ ਬਾਅਦ ਕੀ ਪਤਾ ਉਹਨੂੰ ਛੁੱਟੀ ਹੋ ਜੇ, ਕੀ ਤਾਂ ਫਿਰ ਅਸੀਂ ਵਿੱਚ ਦੀ ਆ ਵੀ ਆ ਵੀ ਜਾਈਏ।
ਚੱਲ ਅਸੀਂ ਕੋਸ਼ਿਸ਼ ਅਸੀਂ ਕੋਸ਼ਿਸ਼ ਕਰਾਂਗੇ, ਚੱਲ ਕੋਈ ਨਾ, ਜ਼ਰੂਰ ਐਤਵਾਰ ਤੱਕ ਆਉਣ ਦੀ ਹਿੰਮਤ ਤਾਂ ਕਰਾਂਗੇ।
ਹਾਂ ਹਾਂ, ਐਤਵਾਰ ਨੂੰ ਆ। ਛੱਡ ਕੇ ਭਾਜੂਗਾ।
ਕਹਿੰਦਾ ਤਾਂ ਹੈਗਾ ਸੀ ਬਸ।
ਚੰਗਾ ਬਾਈ।
ਕੁਛ ਵੀ ਹੈ ਨਾ, ਵਧੀਆ ਲਈ ਰਹੀ ਰਸ਼ਪਿੰਦਰ ਹਨਾ, ਮੈਂ ਲਾ ਵੀ ਦਿੱਤਾ ਨਹੀਂ ਕਹਿੰਦੇ ਚੱਲ ਕੀ ਐਡੀ ਦੂਰ ਜਾਵੇਂ ਮੰਮੀ ਦਾ।
ਵਧੀਆ ਰਹੀ, ਵਧੀਆ ਭੇਜਤੀ।
ਇੱਕ ਐਤਵਾਰ ਹੁੰਦਾ ਸਾਰੇ ਔਖੀ ਹੋਈ ਹੋਣੀ ਕੁੜੀ ਸਾਂਭੀ ਹੋਣੀ ਤੇਰੀ।
ਮੇਰਾ ਨੰਗਾ ਝੱਟਾ।
ਚੰਗਾ ਬਾਈ, ਠੀਕ ਹੈ ਭੂਆ ਜੀ, ਚੰਗਾ।
ਜਾ ਬਣਾ ਲਈ, ਬਣਾ ਲਈ।
ਇੱਕ ਗਲਾਸ ਦੇ ਮਨਿੰਦਰ, ਤਾਏ ਨੂੰ ਕੱਢ ਲਾਂ।
ਪਾਣੀ ਵੀ ਲੈ।
ਹਾਂ, ਚਾਰ ਕੁ ਜਣੀ ਹੋਣੇ।
ਹਾਂ, ਦੋ ਉਹਦੇ।
ਪੰਜ ਗਲਾਸ ਫੜਾ ਦੇ।
ਦੋ ਆਪਣੇ।
ਕੋਈ ਨਾ, ਪੰਜ ਗਲਾਸ ਹੈਗੇ।
ਕੱਦੂ। ਚੱਲ ਚੱਲ, ਚਲੋ ਚਲੋ ਚਲੋ।
ਹਾਂ ਜੀ।
ਚਾਚੂ।
ਬਣਾ ਕੇ
ਦੇਖ। ਮਸ਼ੀਨ ਚੱਲ ਰਹੀ ਹੈ, ਮੂੰਗੀ ਵੱਢੀ ਜਾ ਰਹੀ ਹੈ।
ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਪੂਰਾ ਇੰਜੋਏ ਕਰਕੇ ਆਉਂਦੇ ਨੇ ਜੰਨਾ ਓਹੋ ਹਾਂ। ਨਾ ਨਾਨਕੇ ਰੱਜ ਕੇ ਆਇਆ।
ਅੱਜ ਜਿਹੜੀ ਹੁਣ ਮੈਨੂੰ ਫਿਰ ਪਤਾ ਲੱਗ ਗਿਆ, ਸਮਝ ਆ ਗਈ ਤਾਂ ਖਾਣਾ।
ਉਹ ਨਾਨਕੇ ਰੱਜ ਕੇ ਆਇਆ। ਉਰੇ ਆ ਕੇ ਫੇਰ ਉਹਨਾਂ ਪੌਪਕਾਰਨ ਦੇ।
ਇਹ ਤਾਂ ਫਿਰ ਇਹਨਾਂ ਨੂੰ
ਅੱਛਾ, ਤੂੰ ਤਾਂ ਨਹੀਂ ਖਾਂਦਾ ਜੀ ਕੁਛ? ਤੂੰ ਤਾਂ ਨਹੀਂ ਕੁਛ ਖਾਣਾ? ਹਾਂ, ਆਏ ਹਾਏ ਹਾਏ, K F C ਚ। ਠੀਕ ਹੈ।
ਪੀਜ਼ਾ ਵੀ ਖਾ ਲਿਆ।
ਹੂੰ।
ਸਾਰੇ।
ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ। ਅੱਜ ਦੀ ਵੀਡੀਓ ਤਕਰੀਬਨ ਆਪਾਂ ਬੰਦ ਕਰਦੇ ਹਾਂ ਜੀ ਇੱਥੇ ਹੀ, ਕਿਉਂਕਿ ਗਰਮੀ ਅੱਜ ਨਾ ਇੰਨੀ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਜਿਵੇਂ ਬਾਰਿਸ਼ ਹੋਈ ਜਾਂਦੀ, ਫਿਰ ਵੀ ਗਰਮੀ ਦਾ ਇੰਨਾ ਕਹਿਰ ਹੈ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਫਿਲਹਾਲ ਆਪਣੇ ਇਹਦੀ ਵੀਡੀਓ ਨੂੰ, ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਬੰਦ ਕਰ ਰਹੇ ਹਾਂ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਸੋ ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਸੋ ਰੱਖੋ ਆਪਣਾ ਖਿਆਲ, ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ ਜੀ।
ਕਰਨ ਵੀ ਤਾਂ ਆ ਗਿਆ ਕਰਨ
ਜੀ ਸਤਿ ਸ਼੍ਰੀ ਅਕਾਲ ਜੀ। ਪੂਰਾ ਇੰਜੋਏ ਕਰਕੇ ਆਏ ਮੁੰਡੇ ਨੇ ਜਮਾ ਓਹੋ। ਹਾਂ ਨਾ ਨਾਨਕੇ ਰੱਜ ਕੇ ਨਹੀਂ ਆਇਆ।
ਅੱਜ ਜਿਹੜੀ ਹੁਣ ਮੈਨੂੰ ਫਿਰ ਪਤਾ ਲੱਗ ਗਿਆ, ਸਮਝ ਆ ਗਈ ਵੀ ਤਾਂ ਖਾਣਾ।
ਉਹ ਨਾਨਕੇ ਕਹਿੰਦੇ ਰੱਜ ਕੇ ਨਹੀਂ ਆਇਆ। ਉਰੇ ਆ ਕੇ ਫੇਰ ਉਹਨਾਂ ਪੌਪਕਾਰਨ ਦੇ।
ਇਹ ਤਾਂ ਫਿਰ ਇਹਨਾਂ ਨੂੰ
ਅੱਛਾ, ਤੂੰ ਤਾਂ ਨਹੀਂ ਖਾਂਦਾ ਜੀ ਕੁਛ? ਤੂੰ ਤਾਂ ਨਹੀਂ ਕੁਛ ਖਾਣਾ? ਹਾਂ, ਆਏ ਹਾਏ ਹਾਏ, ਕੇ ਐਫ ਸੀ ਚ। ਠੀਕ ਹੈ।
ਪੀਜ਼ਾ ਵੀ ਖਾ ਲਿਆ।
ਹੂੰ।